ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦਾ ਰੀਗੋ ਬ੍ਰਿਜ, ਜਿਸ ਦੀ ਮਿਆਦ ਖਤਮ ਹੋਣ ਕਾਰਨ ਪਿਛਲੇ ਕਾਫੀ ਸਾਲਾਂ ਤੋਂ ਜਨਤਾ ਦੀ ਆਵਾਜਾਈ ਲਈ ਬੰਦ ਕੀਤਾ ਗਿਆ ਹੈ ਅਤੇ ਉਸ ਦੀ ਮੁੜ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਲੇਕਿਨ ਕੰਮ ਦੀ ਗਤੀ ਬਹੁਤ ਹੌਲੀ ਹੋਣ ਕਾਰਨ ਸ਼ਹਿਰ ਦੀ ਟ੍ਰੈਫਿਕ ਅਸਤ-ਵਿਅਸਤ ਹੋ ਗਈ ਹੈ, ਕਿਉਂਕਿ ਇਹ ਪੁਲ ਬੰਦ ਹੋਣ ਕਾਰਨ ਟ੍ਰੈਫਿਕ ਦਾ ਸਾਰਾ ਲੋਡ ਇੱਕ ਹੀ ਰਸਤੇ ਤੇ ਪੈ ਜਾਂਦਾ ਹੈ, ਜਿਸ ਕਾਰਨ ਟ੍ਰੈਫਿਕ ਜਾਮ ਦੇ ਹਾਲਾਤ ਬਣ ਜਾਂਦੇ ਹਨ। ਰਾਹਗੀਰਾਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਰੀਗੋ ਬ੍ਰਿਜ ਸ਼ਹਿਰ ਵਾਸੀਆਂ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਪੁਰਾਣੇ ਤੇ ਨਵੇਂ ਸ਼ਹਿਰ ਨੂੰ ਆਪਸ ਵਿੱਚ ਜੋੜਦਾ ਹੈ, ਲੇਕਿਨ ਇਸ ਦੇ ਬੰਦ ਹੋਣ ਕਾਰਨ ਕਾਫੀ ਮੁਸ਼ਕਿਲਾਂ ਆਉਂਦੀਆਂ ਹਨ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਰੀਗੋ ਬ੍ਰਿਜ ਦੀ ਮੁੜ ਉਸਾਰੀ ਦੇ ਕੰਮ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
ਅਸੀਂ ਤਾਂ ਸਰਕਾਰ ਨੇ ਕਰਤਾ ਇਹਨੂੰ ਕੰਡਮ। ਇੱਕ ਜੋ ਅੰਗਰੇਜ਼ਾਂ ਨੇ ਜਿਹੜੀ ਚੀਜ਼ ਬਣਾਈ ਸੀ, ਬੜੀ ਵਧੀਆ ਚੀਜ਼ ਇੱਥੇ ਬਣਾਈ ਸੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ। ਦੇਖੋ ਜੀ ਔਲਾ ਜੀ, ਇਹਦੇ ਬੰਦ ਹੋਣ ਕਾਰਨ ਇੱਕ ਲੋਕ ਇੱਥੇ ਨੇ ਬੇਰੁਜ਼ਗਾਰ ਇੱਥੇ ਹੋਣਾ ਗੱਲ ਬਹੁਤ ਜ਼ਿਆਦਾ ਪਰੇਸ਼ਾਨੀ ਹੋ। ਤੇ ਮੈਂ ਉਹਨਾਂ ਅੱਗੇ ਬੇਨਤੀ ਕਰਦਾ ਜੁੜ ਕੇ ਮੋਦੀ ਸਰਕਾਰ ਤੇ ਕਿ ਮੈਂ ਮੋਦੀ ਸਾਹਿਬ, ਉਹ ਬੱਚਿਆਂ ਅੱਗੇ ਮਾੜਾ ਕਿਤੇ ਖਿਆਲ ਕਰੋ, ਮਾੜਾ ਕਿਤੇ ਗੱਲ ਸੁਣ ਲਓ।
ਰੀਗੋ ਬ੍ਰਿਜ ਦੇ ਨਾਂ ਤੋਂ ਇਹ ਜਾਣਿਆ ਜਾਂਦਾ ਸੀ। ਇਹ 'ਚ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਸੀ ਇਹ, ਠੀਕ ਹੈ ਜੀ। ਇਹ ਦੋ ਸਾਲ ਦਾ ਕੰਟਰੈਕਟ ਹੈਗਾ ਸੀ। ਇਹ ਜਿੱਦਾਂ ਮੈਨੂੰ ਲੱਗਦਾ ਬਣਨ ਡਿਆ ਵਾ, ਮੈਨੂੰ ਲੱਗਦਾ ਪੰਜ ਸਾਲ, ਜਿੰਨੀ ਸਪੀਡ ਨਾਲ ਬਣਿਆ, ਪੰਜ ਸਾਲ ਲੱਗ ਜਾਣੇ ਮੈਨੂੰ ਲੱਗਦਾ। ਵੇਖੋ, ਮਤਲਬ ਕਿ ਸਰਕਾਰ ਦੀ ਨਲਾਇਕੀ ਢਿੱਲੀ, ਇਹਦੇ ਕਰਕੇ ਟ੍ਰੈਫਿਕ ਬੜਾ ਕੰਟਰੋਲ ਹੁੰਦਾ ਸੀ। ਲੋਕਾਂ ਜਿਨ੍ਹਾਂ ਨੇ ਉੱਧਰੋਂ ਆਉਣਾ ਘੁੰਮ ਕੇ, ਉੱਧਰੋਂ ਹਲਕਟ ਰਸ਼ ਕਿੰਨਾ ਪਿਆ ਰਹਿੰਦਾ ਸੀ ਉੱਥੇ। ਪੁਲ 'ਤੇ ਇੰਨਾ ਰਸ਼ ਲੱਗਾ ਹੁੰਦਾ, ਹਾਲੇ ਵੀ ਲੱਗਾ ਹੁੰਦਾ ਜੀ। ਇੱਥੋਂ ਸ਼ੋਰਟਕੱਟ ਹੁੰਦਾ ਸੀ, ਲੋਕੀ ਜਿਹੜਾ ਇੱਧਰੋਂ ਉੱਧਰੋਂ ਆਪਣਾ ਲੋਹਗੜ੍ਹ ਚੌਂਕ ਜਾਣਾ ਜੀ, ਕਿਸੇ ਨੇ ਇੱਧਰੋਂ ਜਾਣਾ, ਕਿਤੇ ਜਾਣਾ, ਰਸਤਾ ਮਤਲਬ ਕਿ ਸੌਖਾ ਹੋ ਜਾਂਦਾ ਸੀ ਲੋਕਾਂ ਨੂੰ। ਬਹੁਤ ਵਧੀਆ ਸਰਕਾਰ ਕਰ ਰਹੀ ਹੈ। ਵੇਖੋ, ਦੋ ਸਾਲ ਦਾ ਕਹਿ ਕੇ ਇਹਨਾਂ ਨੇ ਪੰਜ ਸਾਲ ਦੇ ਬਣਾਉਣਾ ਇਹ ਮੈਨੂੰ ਲੱਗਦਾ। ਪੰਜ ਵੀ ਭਾਵੇਂ ਦਸ ਲਾ ਦੇਣ, ਕੋਈ ਪੰਜ ਜਿੱਦਾਂ ਬਣਾਉਣ ਡੇ ਆ।
ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ ਹੈ, ਜਿਸ ਨੂੰ ਕਿ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਔਰ ਅੰਗਰੇਜ਼ਾਂ ਦੇ ਸਮੇਂ ਤੋਂ ਪਹਿਲਾਂ ਬਣਿਆ ਹੋਇਆ ਬ੍ਰਿਜ ਸੀ ਇਹ, ਜਿਸ ਨੂੰ ਕਿ ਕਾਫੀ ਹਾਲਤ ਉਹਦੀ ਖਰਾਬ ਹੋਣ ਕਰਕੇ, ਖਸਤਾ ਹੋਣ ਕਰਕੇ ਹੁਣ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਸ਼ੁਰੂ ਕੀਤਾ ਗਿਆ ਦਾ ਕੰਮ, ਜਿਸ ਨੂੰ ਕਿ ਡੇਢ ਦੋ ਸਾਲ ਦਾ ਟਾਈਮ, ਢਾਈ ਸਾਲ ਦਾ ਲਿੱਤਾ ਗਿਆ ਸੀ, ਪਰ ਹਲੇ ਵੀ ਪੁਲ ਦੀ ਜਿਹੜੀ ਸਪੀਡ ਹੈ ਬਣਨ ਦੀ ਬਹੁਤ ਹੀ ਘੱਟ ਧੀਮੀ ਗਤੀ ਨਾਲ ਹੈ। ਕਾਰਨ ਹੈ ਕਿ ਲੋਕਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਹੈ ਕਿ ਜਿਹੜਾ ਪੁਲ ਦੀ ਸਪੀਡ ਦਾ ਕੰਮ ਕਰਨ ਦਾ ਹੈਗਾ, ਜਲਦ ਤੋਂ ਜਲਦ ਕੀਤਾ ਜਾਵੇ, ਜਲਦ ਤੋਂ ਜਲਦ ਪੁਲ ਬਣ ਕੇ ਤਿਆਰ ਹੋਵੇ, ਤਾਂ ਜੋ ਲੋਕਾਂ ਨੂੰ ਸ਼ਹਿਰ ਦੇ ਵਿੱਚੋਂ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਦੇ ਵਿੱਚ ਕੋਈ ਦਿੱਕਤ ਜਿਹੜੀ ਆਉਂਦੀ ਹੈ, ਭਾਰੀ ਜਾਮ ਸ਼ਹਿਰ ਦੇ ਲੱਗਦੇ ਨੇ, ਉਹ ਘਟ ਸਕਣ ਔਰ ਲੋਕਾਂ ਨੂੰ ਜਿਹੜੀ ਸਹੂਲਤ ਮਿਲਦੀ ਸੀ ਇਸ ਪੁਲ ਦੇ ਨਾਲ, ਪਿੰਡਾਂ ਨੂੰ ਤੇ ਸ਼ਹਿਰਾਂ ਨੂੰ ਮੇਨ ਜੋੜਨ ਵਾਲਾ ਪੁਲ ਹੈ ਤੇ ਇਸ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਔਰ ਲੋਕਾਂ ਨੂੰ ਜਿਹੜੀ ਸਹੂਲਤ ਮਿਲਦੀ ਸੀ, ਰਸ਼ ਘਟੇ ਸ਼ਹਿਰਾਂ ਦੇ ਹੋਰ ਬਾਜ਼ਾਰਾਂ ਦੇ ਵਿੱਚੋਂ, ਤੇ ਇਸ ਪੁਲ ਨੂੰ ਜਲਦ ਤੋਂ ਜਲਦ ਬਣਾ ਕੇ ਲੋਕਾਂ ਦੇ ਹਵਾਲੇ ਕੀਤਾ ਜਾਵੇ ਤੇ ਲੋਕ ਇਸ ਦਾ ਇਸਤੇਮਾਲ ਕਰਨ ਔਰ ਸ਼ਹਿਰ ਦਾ ਜਿਹੜਾ ਰਸ਼ ਹੈ ਉਹ ਘਟ ਸਕੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਕਿੰਨਾ ਕੁ ਸਰਕਾਰ ਜਾਗਰੂਕ ਹੁੰਦੀ ਹੈ ਤੇ ਕਿੰਨੀ ਜਲਦੀ ਇਹ ਪੁਲ ਬਣਦਾ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।